ਪਾਕਿਸਤਾਨ, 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 ਪਾਕਿਸਤਾਨ! भारत माता की, भारत माता की! ਪਾਕਿਸਤਾਨ, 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 ਪਾਕਿਸਤਾਨ! ਆਤੰਕਵਾਦ, ਆਤੰਕਵਾਦ! ਪਾਕਿਸਤਾਨ, ਪਾਕਿਸਤਾਨ! ਆਤੰਕਵਾਦ, ਆਤੰਕਵਾਦ! भारत माता की, भारत माता की! ਇਨਕਲਾਬ, ਇਨਕਲਾਬ, ਇਨਕਲਾਬ! भारत माता की, भारत माता की! ਇਨਕਲਾਬ, ਇਨਕਲਾਬ! ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ! ਈਸਾਈ, ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਸਭ ਭਾਈ ਭਾਈ। ਹਿੰਦੂ, ਮੁਸਲਿਮ, ਸਿੱਖ, ਈਸਾਈ। ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ! ਪਾਕਿਸਤਾਨ, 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 ਪਾਕਿਸਤਾਨ! भारत माता की, भारत माता की! ਇਨਕਲਾਬ, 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 ਇਨਕਲਾਬ! ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਰੋਡ ਟ੍ਰੈਫਿਕ ਨਾ ਰੋਕਿਆ ਜਾਵੇ, ਇੱਕ ਸਾਈਡ ਤੇ ਹੋ ਜਾਓ ਮੇਰੇ ਸਾਰੇ ਵੀਰ। ਸਾਰੇ ਵੀਰਾਂ ਨੂੰ ਬੇਨਤੀ ਹੈ, ਟ੍ਰੈਫਿਕ ਨਾ ਰੋਕੋ, ਟ੍ਰੈਫਿਕ ਜਿਹੜਾ ਸੁਚਾਰੂ ਚੱਲਦਾ ਰਹੇ।
ਸੋ ਤੁਸੀਂ ਦੇਖ ਰਹੇ ਹੋ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਸਮਰਾਲਾ ਚੌਂਕ ਦੇ ਵਿੱਚ ਜੋ ਇਕੱਠ ਦਿਖਾਇਆ ਜਾ ਰਿਹਾ, ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਕਿ ਕਿਸ ਤਰ੍ਹਾਂ ਬਹੁਤ ਸਾਰੀ ਜਨਤਾ ਇਕੱਠੀ ਹੋ ਕੇ ਜੋ ਸਾਡੇ ਐਮਐਲਏ ਸਾਹਿਬ, ਸਾਡੇ ਕੌਂਸਲਰ ਸਾਹਿਬ ਲਵਲੀ ਮਨੋਚਾ ਜੀ, ਇਹਨਾਂ ਦੀ ਪੂਰੀ ਟੀਮ ਜੋ ਹੈ ਸਮੁੱਚੀ ਟੀਮ ਦੇ ਨਾਲ ਪਹੁੰਚੇ ਨੇ, ਜੋ ਜੰਮੂ ਕਸ਼ਮੀਰ ਦੇ ਧਰਨੇ ਨੂੰ ਲੈ ਕੇ ਜੋ ਲੋਕਾਂ ਦੇ ਨਜਾਇਜ਼ ਲੋਕ ਮਾਰੇ ਗਏ ਨੇ, ਉਸ ਮੌਤ ਦੇ ਬਦਲੇ ਦੇ ਲਈ ਲੋਕ ਜੋ ਇਕੱਠੇ ਹੋਏ ਨੇ, ਉਹ ਉਸ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਜੋ ਇੱਕ ਪਤਨੀ ਆਪਣੇ ਪਤੀ ਦੀ ਗੁਹਾਰ ਕਰਦੀ ਹੋਈ, ਜੋ ਲਾਈਵ ਤਸਵੀਰਾਂ ਦੇਖੋ, ਲੋਕ ਕਿੰਨਾ ਬਹੁਤ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੇ ਗਏ ਨੇ ਇਸ ਕੈਂਡਲ ਮਾਰਚ ਨੂੰ ਲੈ ਕੇ, ਇਸ ਕੈਂਡਲ ਮਾਰਚ ਦੇ ਲਈ ਇਕੱਠੇ ਹੋਏ ਨੇ। ਤਾਂ ਬਹੁਤ ਜ਼ਿਆਦਾ ਸੋ ਲਵਲੀ ਮਨੋਚਾ ਜੀ ਆਪਣੀ ਪੂਰੀ ਟੀਮ ਦੇ ਨਾਲ ਲੈ ਕੇ ਜੋ ਨਾਰੇ ਲਗਾਉਂਦੇ ਹੋਏ ਕਿ ਆਤੰਕਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ ਦੇ ਨਾਰੇ ਲਗਾਉਂਦੇ ਹੋਏ ਪੂਰੀ ਟੀਮ ਦੇ ਨਾਲ, ਪੂਰੀ ਸਮੁੱਚੀ ਟੀਮ ਦੇ ਨਾਲ ਕੰਮ ਕਰ ਰਹੇ ਨੇ। ਔਰ ਹੋਰ ਵੀ ਇੱਥੇ ਮੀਡੀਆ ਮੌਜੂਦ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਜੋ ਰੋਡ ਦੇ ਉੱਤੇ ਬਹੁਤ ਜ਼ਿਆਦਾ ਰਸ਼ ਹੋ ਚੁੱਕਿਆ ਹੈ। ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੋਕ ਤੈਨਾਤ ਕੀਤੇ ਗਏ ਨੇ। ਇਸ ਲੋਕਾਂ ਨੂੰ ਲੈ ਕੇ ਜੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
हालेलुया, हालेलुया। सब धर्मों का नारा है, सब धर्मों का नारा है, सब धर्मों का नारा है।
ਸੋ ਗੱਲ ਕਰ ਲੈਂਦੇ ਆ ਕਿ ਅੱਜ ਪਾਸਟਰ ਸਰਬਜੀਤ ਜੀ ਔਰ ਇਹਨਾਂ ਦੇ ਨਾਲ ਹੋਰ ਵੀ ਪਾਸਟਰ ਸਹਿਬਾਨ ਨੇ ਜੋ ਬਹੁਤ ਇਕੱਠੇ ਹੋਏ ਨੇ। ਇਹ ਜੋ ਜੰਮੂ ਕਸ਼ਮੀਰ ਦਾ ਜੋ ਪਹਿਲਗਾਮ ਦਾ ਜੋ ਕਾਂਡ ਹੋਇਆ ਹੈ, ਇਸ ਗੋਲੀ ਕਾਂਡ ਨੂੰ ਲੈ ਕੇ ਕਈ ਲੋਕਾਂ ਦੀ ਜੋ ਹੈ ਮੌਤ ਹੋ ਗਈ ਹੈ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਤੇਜ਼ੀ ਨਾਲ ਇਸ ਖਬਰ ਨੂੰ ਫੈਲਾਇਆ ਜਾ ਰਿਹਾ ਹੈ। ਸੋ ਅੱਜ ਸਾਡੇ ਨਾਲ ਕਈ ਪਾਸਟਰ ਸਾਹਿਬਾਨ ਇਕੱਠੇ ਹੋਏ ਨੇ। ਅਸੀਂ ਗੱਲਬਾਤ ਕਰਾਂਗੇ ਪਾਸਟਰ ਜੀ ਨਾਲ ਕਿ ਇਹਨਾਂ ਦੇ ਕੀ ਵਿਚਾਰ ਨੇ ਇਸ ਕਾਂਡ ਨੂੰ ਲੈ ਕੇ।
ਤੇ ਅਸੀਂ ਅੱਜ ਸਾਰੇ ਪਾਸਟਰ ਸਾਹਿਬਾਨ ਇਸ ਜਗ੍ਹਾ ਉੱਤੇ ਇਕੱਠੇ ਹੋਏ ਹਾਂ। ਅੱਜ ਐਮਐਲਏ ਦਲਜੀਤ ਸਿੰਘ ਭੋਲਾ ਗਰੇਵਾਲ ਦੀ ਅਗਵਾਈ ਦੇ ਹੇਠ ਕੈਂਡਲ ਮਾਰਚ ਕੱਢਿਆ ਗਿਆ, ਜਿਹਦੇ ਵਿੱਚ ਸਾਰੇ ਪਾਸਟਰ ਸਾਹਿਬਾਨਾਂ ਨੇ ਜਿਹੜੇ ਉਹਨਾਂ ਦੇ ਅੰਡਰ ਏਰੀਆ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਨਾਲ ਮਿਲ ਕੇ ਇਸ ਕੈਂਡਲ ਮਾਰਚ ਨੂੰ ਕੱਢਿਆ ਹੈ। ਔਰ ਸਾਡਾ ਜਦ ਇਸ ਖਬਰ ਨੂੰ ਅਸੀਂ ਸੁਣਿਆ, ਸਾਡਾ ਮਨ ਸੱਚਮੁੱਚ ਬਹੁਤ ਦੁਖਿਆ ਕਿ ਕਿਸੇ ਵਿਅਕਤੀ ਨੂੰ ਧਰਮ ਜਾਤ ਦੇ ਕਰਕੇ ਮਾਰ ਦੇਣਾ ਤਾਂ ਇਹ ਇੱਕ ਬਹੁਤ ਵੱਡਾ ਪਾਪ ਵੀ ਹੈ। ਈਵਨ ਇੱਥੇ ਇਕੱਲਾ ਕ੍ਰਿਸਚੀਅਨ ਸਮੁਦਾਇ ਨਹੀਂ, ਬਲਕਿ ਮੁਸਲਮਾਨ ਸਮੁਦਾਇ ਵੀ ਇਸ ਗੱਲ ਦੀ ਘੋਰ ਨਿੰਦਾ ਕਰਦਾ ਜੀ।
ਜਿੱਦਾਂ ਕਿ ਦੇਖਦੇ ਹਾਂ ਪਾਸਟਰ ਜੀ ਕਿ ਅੱਜ ਪੂਰੀ ਕ੍ਰਿਸਚੀਅਨ ਕਮਿਊਨਿਟੀ ਹੀ ਨਹੀਂ, ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਨਾਲ ਹੋਰ ਵੀ ਸਿੱਖ ਪਰਿਵਾਰ ਜਾਂ ਹਿੰਦੂ ਫੈਮਲੀਆਂ ਵੀ ਨੇ, ਜੋ ਸਭ ਮਿਲ ਕੇ ਤੁਸੀਂ ਅੱਜ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ, ਜੋ ਕੈਂਡਲ ਮਾਰਚ ਕੀਤੀ ਹੈ। ਕੀ ਤੁਸੀਂ ਦੱਸਣਾ ਚਾਹੋਗੇ ਕਿ ਇਹ ਤੁਹਾਡੇ ਇਲਾਕੇ ਦੇ ਵਿੱਚ ਹੀ ਹੋਇਆ ਜਾਂ ਲੁਧਿਆਣੇ ਦੀ ਵੱਖ-ਵੱਖ ਥਾਵਾਂ ਤੇ ਵੀ ਇਹ ਹੋਇਆ ਹੈ?
ਦੇਖੋ ਜੀ, ਇਹ ਨਾ ਕੇਵਲ ਲੁਧਿਆਣੇ ਬਲਕਿ ਪੂਰੇ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਹੋ ਰਿਹਾ। ਇਹ ਜਿਹੜਾ ਅੱਜ ਅਸੀਂ ਕੈਂਡਲ ਮਾਰਚ ਕੱਢਿਆ, ਇਹ ਲੁਧਿਆਣਾ ਸਮਰਾਲਾ ਚੌਂਕ ਦੇ ਏਰੀਆ ਦੇ ਵਿੱਚ ਕੱਢਿਆ ਗਿਆ, ਜਿਹੜਾ ਏਰੀਆ ਐਮਐਲਏ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਦੇ ਏਰੀਆ ਦੇ ਵਿੱਚ ਆਉਂਦਾ ਆ। ਤਾਂ ਲਵਲੀ ਮਨੋਚਾ ਜੀ ਇੱਥੇ ਕੌਂਸਲਰ ਨੇ, ਉਹਨਾਂ ਦੇ ਦਫ਼ਤਰ ਤੋਂ ਇਹ ਸਾਡੇ ਸਾਰੇ ਮਸੀਹ ਸਮੁਦਾਇ ਨੇ, ਸਿੱਖ ਭਰਾਵਾਂ ਨੇ, ਮੁਸਲਮਾਨ ਭਰਾਵਾਂ ਨੇ, ਹਿੰਦੂ ਵੀਰਾਂ ਨੇ ਮਿਲ ਕੇ ਇੱਕ ਝੰਡੇ ਥੱਲੇ ਅਸੀਂ ਇੱਕ ਸ਼ਾਂਤੀ ਦਾ ਜਿਹੜਾ ਅਸੀਂ ਸੁਨੇਹਾ ਦਿੱਤਾ ਕਿ ਸਾਡਾ ਜਿਹੜਾ ਦੇਸ਼ ਹੈ ਉਹ ਇੱਕ ਸੈਕੂਲਰ ਦੇਸ਼ ਹੈ ਔਰ ਇਸ ਦੇਸ਼ ਦੇ ਵਿੱਚ ਹਿੰਦੂ ਵੀ ਵਸਦਾ ਹੈ, ਇਸ ਦੇਸ਼ ਦੇ ਵਿੱਚ ਮੁਸਲਮਾਨ ਵੀ ਵਸਦਾ ਹੈ, ਇਸ ਦੇਸ਼ ਦੇ ਵਿੱਚ ਈਸਾਈ ਵੀ ਵਸਦਾ ਹੈ ਔਰ ਇਸ ਦੇਸ਼ ਦੇ ਵਿੱਚ ਸਿੱਖ ਵੀ ਵਸਦਾ ਹੈ, ਇੱਥੇ ਜੈਨ ਭਰਾ ਵੀ ਵਸਦੇ ਨੇ। ਅਸੀਂ ਬੜੇ ਪਿਆਰ ਦੇ ਨਾਲ ਰਹਿੰਦੇ ਨੇ, ਪਰ ਇਹ ਜਿਹੜੀਆਂ ਵਿਦੇਸ਼ੀ ਸ਼ਕਤੀਆਂ ਆ, ਜਿਹੜੀਆਂ ਦੇਸ਼ ਦੀ ਅਖੰਡਤਾ ਨੂੰ ਭੰਗ ਕਰਨਾ ਚਾਹੁੰਦੀਆਂ, ਅਸੀਂ ਇਸ ਗੱਲ ਦੀ ਘੋਰ ਨਿੰਦਾ ਕਰਦੇ ਹਾਂ। ਔਰ ਅੱਜ ਅਸੀਂ ਨਾ ਕੇਵਲ ਨਿੰਦਾ ਕਰਨ ਦੇ ਲਈ ਉਹਨਾਂ ਦੇ ਇਕੱਠੇ ਹੋਏ, ਬਲਕਿ ਅਸੀਂ ਜਿਹੜੇ ਸ਼ਹੀਦ ਸਾਡੇ ਦੇਸ਼ ਦੇ ਜਿਹੜੇ, ਮੈਂ ਉਹਨਾਂ ਨੂੰ ਇਹ ਨਹੀਂ ਕਹਾਂਗਾ ਕਿ ਸਾਡੇ ਦੇਸ਼ ਦੇ ਹਿੰਦੂ ਮਾਰੇ ਗਏ, ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੇ ਦੇਸ਼ ਦੇ ਭਾਰਤ ਵਾਸੀ ਮਾਰੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਕ੍ਰਿਸਚੀਅਨ ਵੀ ਸੀ, ਜਿਨ੍ਹਾਂ ਦੇ ਵਿੱਚੋਂ ਕੋਈ ਫੌਜੀ ਵੀ ਸੀ, ਕਿਉਂਕਿ ਇਹ ਕਿਸੇ ਵੀ ਵਿਅਕਤੀ ਦੇ ਲਈ, ਕਿਸੇ ਵੀ ਸਮੁਦਾਇ ਦੇ ਲਈ ਮਾੜਾ ਹੈ ਔਰ ਨਿੰਦਣਯੋਗ ਆ, ਕਿਸੇ ਨੂੰ ਬਿਨਾਂ ਵਜ੍ਹਾ ਤੋਂ ਮਾਰ ਦੇਣਾ।
ਜੋ ਸਾਡੇ ਨਾਲ ਮੌਜੂਦ ਸੀਗੇ ਪਾਸਟਰ ਸਰਬਜੀਤ ਜੀ, ਜੋ ਅੱਜ ਇਹਨਾਂ ਦੇ ਜੋ ਬਿਆਨ ਜੋ ਇਹਨਾਂ ਨੇ ਆਪਣੇ ਲਫ਼ਜ਼ਾਂ ਦੇ ਨਾਲ ਕਿਹਾ ਹੈ ਕਿ ਪੂਰੀ ਹਿੰਦੂ, ਸਿੱਖ, ਮੁਸਲਮ, ਈਸਾਈ ਸਾਰੇ ਭਾਈ ਜੋ ਇਕੱਠੇ ਹੋ ਕੇ ਇਸ ਕੈਂਡਲ ਮਾਰਚ ਨੂੰ, ਰੋਸ ਪ੍ਰਦਰਸ਼ਨ ਨੂੰ ਇਹਨਾਂ ਨੇ ਕੀਤਾ ਹੈ। ਇਸ ਰੋਸ ਪ੍ਰਦਰਸ਼ਨ ਨੂੰ ਲੈ ਕੇ ਹੋਰ ਵੀ ਪਾਸਟਰ ਸਾਹਿਬਾਨ ਸਾਡੇ ਨਾਲ ਨੇ। ਆਓ ਇਹਨਾਂ ਪਾਸਟਰਾਂ ਦੇ ਵੀ ਅਸੀਂ ਕੁਝ ਲਫ਼ਜ਼ ਲਵਾਂਗੇ ਕਿ ਇਹ ਕੀ ਕਹਿਣਾ ਚਾਹਣਗੇ ਇਸ ਹਮਲੇ ਦੇ ਬਾਰੇ। ਹਾਂਜੀ ਪਾਸਟਰ ਜੀ, ਕੀ ਕਹੋਗੇ?
ਅਸੀਂ ਸਾਰੇ ਇਸ ਦੇਸ਼ ਦੇ ਵਸਨੀਕ ਹਾਂ। ਹਿੰਦੂ, ਮੁਸਲਮ, ਸਿੱਖ, ਈਸਾਈ ਬੜੇ ਸਾਰੇ ਪਿਆਰ ਦੇ ਨਾਲ ਰਹਿੰਦੇ ਆ। ਇੱਦਾਂ ਦੀ ਇੱਥੇ ਕੋਈ ਵੀ ਗੱਲ ਨਹੀਂ ਆ। ਕਿਤੇ ਵੀ ਕਿਸੇ ਸ਼ਹਿਰ ਵਿੱਚ, ਕਿਸੇ ਪਿੰਡ ਵਿੱਚ, ਇੰਡੀਆ ਦੇ, ਹਿੰਦੁਸਤਾਨ ਦੇ ਕਿਸੇ ਵੀ ਕੋਨੇ ਤੇ ਚੱਲ ਜਾਓ, ਸਭ ਰਲ ਮਿਲ ਕੇ ਰਹਿੰਦੇ ਆ। ਕੁਛ ਲੋਕ ਇੱਦਾਂ ਦੇ ਆ, ਕੁਛ ਸੋਚਾਂ ਇੱਦਾਂ ਦੀਆਂ ਨੇ ਕਿ ਜਿਹੜੀਆਂ ਇੱਕ ਦੂਸਰੇ ਦੇ ਉੱਤੇ ਜਿਹੜਾ ਵਾ ਇਲਜ਼ਾਮ ਲਾ ਕੇ ਉਹਨਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਸਾਡੀ ਬੇਨਤੀ ਆ ਮਸੀਹ ਭਾਈਚਾਰੇ ਵੱਲੋਂ ਕਿ ਸਭ ਮਿਲ ਜੁਲ ਕੇ ਰਹੀਏ, ਆਪਣੇ ਦੇਸ਼ ਲਈ ਪ੍ਰਾਰਥਨਾ ਕਰੀਏ, ਆਪਣੇ ਭਾਈਚਾਰੇ ਲਈ ਪ੍ਰਾਰਥਨਾ ਕਰੀਏ, ਤਾਂ ਕਿ ਅਸੀਂ ਸਾਰੇ ਇਕੱਠੇ ਰਹੀਏ। ਇਹੋ ਜਿਹੀਆਂ ਦੁਰਘਟਨਾ ਸੁਣ ਕੇ ਤੇ ਜਿਹੜਾ ਦਿਲ ਆ ਉਹ ਬਹੁਤ ਜਿਹੜਾ ਵਾ ਵਿਆਕੁਲ ਹੋ ਜਾਂਦਾ ਹੈ ਤੇ ਇਹੋ ਜਿਹੀਆਂ ਦੁਰਘਟਨਾ ਕਦੀ ਨਾ ਹੋਣ। ਕਿ ਅਸੀਂ ਬਹੁਤ ਦੁਖੀ ਹੋਏ ਉਸ ਭੈਣ ਨੂੰ ਦੇਖ ਕੇ, ਜਿਨ੍ਹਾਂ ਦੀ ਇੱਕ ਥੋੜ੍ਹੇ ਦਿਨਾਂ ਵਿੱਚ ਸ਼ਾਦੀ ਹੋਈ ਸੀ ਤੇ ਉਹਨਾਂ ਦੇ ਹਸਬੈਂਡ ਨੂੰ ਇਸ ਤਰ੍ਹਾਂ ਕੀਤਾ ਗਿਆ। ਉਸ ਦੇ ਔਰ ਦੂਸਰੇ ਹੋਰ ਵੀ ਜਿਹੜੇ ਸਾਡੇ ਹੋਰ ਵੀ ਭਾਈ ਭੈਣ ਸੀਗੇ, ਉਹਨਾਂ ਨੂੰ ਵੀ ਜਿਹੜਾ ਦੁਖੀ ਕੀਤਾ ਗਿਆ। ਉਸ ਲਈ ਅਸੀਂ ਅੱਜ ਇਕੱਠੇ ਹੋ ਕੇ ਇਸ ਗੱਲ ਦੀ ਨਿੰਦਿਆ ਕਰਦੇ ਹਾਂ। ਸਾਰਿਆਂ ਨੂੰ ਜੈ ਮਸੀਹ।
ਸੋ ਮੈਂ ਹੋਰ ਗੱਲ ਕਰਦਾ ਕਿ ਸਾਡੇ ਨਾਲ ਕ੍ਰਿਸਚਨ ਕਮਿਊਨਿਟੀ ਦੇ ਵਿੱਚੋਂ ਸਾਡੇ ਨਾਲ ਕਵਿਤਾ ਮਸੀਹ ਪਾਸਟਰ ਜੀ ਵੀ ਮੌਜੂਦ ਨੇ। ਅਸੀਂ ਇਹਨਾਂ ਦੇ ਵੀ ਜੋ ਲਫ਼ਜ਼ ਨੇ, ਇਹਨਾਂ ਦੇ ਵੀ ਬਿਆਨ ਨੇ ਜੋ ਇਸ ਹੱਤਿਆ ਕਾਂਡ ਨੂੰ ਲੈ ਕੇ, ਇਸ ਹਮਲੇ ਕਾਂਡ ਨੂੰ ਲੈ ਕੇ, ਅਸੀਂ ਇਹਨਾਂ ਦੇ ਕੋਲੋਂ ਵੀ ਪੁੱਛਾਂਗੇ ਵੀ ਇਹਨਾਂ ਦੇ ਕੀ ਵਿਚਾਰ ਨੇ।
ਸਭ ਤੋਂ ਪਹਿਲੇ ਸਾਰਿਆਂ ਨੂੰ ਜੈ ਮਸੀਹ ਕਰਦੀ ਹਾਂ ਕਿ ਸਭ ਨੇ ਆਪਣਾ ਕੀਮਤੀ ਸਮਾਂ ਅੱਜ ਦਿੱਤਾ। ਇਹ ਸਮਾਂ ਸਾਡਾ ਨਹੀਂ, ਪਰਮੇਸ਼ਰ ਦੀ ਓਰ ਤੋਂ ਹੈ। ਧੰਨਵਾਦ ਕਰਦੀ ਹਾਂ ਖੁਦਾ ਦਾ ਕਿ ਸਭ ਨੂੰ ਪਰਮੇਸ਼ਰ ਨੇ ਚੰਗਾ ਕੀਤਾ ਔਰ ਇਕੱਠਾ ਕੀਤਾ। ਮੈਂ ਸਭ ਤੋਂ ਪਹਿਲੇ ਤਾਂ ਮੇਰਾ ਮਨ ਬਹੁਤ ਜ਼ਿਆਦਾ ਦੁਖੀ ਸੀ ਜਦ ਮੈਂ ਨਿਊਜ਼ ਦੇਖੀਆਂ ਜਾਂ ਪੜ੍ਹੀਆਂ ਵਾ ਨਾ, ਕਿ ਬਹੁਤ ਮਨ ਦੁਖੀ ਕਿ 7 ਦਿਨ ਉਸ ਭੈਣ ਦੇ ਵਿਆਹ ਨੂੰ ਹੋਇਆ ਸੀ ਤੇ ਉਹਦੇ ਪਤੀ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਇਹ ਸਿਰਫ ਤੇਰੀ ਮੇਰੀ ਲੜਾਈ ਨਹੀਂ ਹੈ। ਇਹ ਲੋਕ ਕੀ ਕਰਦੇ ਨੇ, ਆਤੰਕ ਫੈਲਾਉਂਦੇ ਨੇ ਕਿ ਆਪਸ ਦੇ ਵਿੱਚ ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਚਾਹੇ ਹਿੰਦੂ ਹੈ, ਇਹ ਆਪਸ ਦੇ ਵਿੱਚ ਲੜੀ ਜਾਣ। ਇਹਨਾਂ ਦਾ ਕੀ ਹੈ, ਸਿਰਫ ਲੜੀ ਜਾਣ, ਇੱਕ ਦੂਜੇ ਨੂੰ ਲੜਾਉਂਦੇ ਪਏ ਨੇ, ਹੋਰ ਕੁਛ ਨਹੀਂ ਹੈ। ਸਾਡਾ ਸਾਰਿਆਂ ਦਾ ਪਤਾ ਇੱਕ ਇਹ ਹੋਣਾ ਚਾਹੀਦਾ ਵੀ ਏਕਤਾ ਦੇ ਵਿੱਚ ਹੋਣਾ ਚਾਹੀਦਾ ਵਾ। ਅਸੀਂ ਚਾਹੇ ਸਿੱਖ ਵਾਂ, ਚਾਹੇ ਮੁਸਲਮਾਨ, ਚਾਹੇ ਈਸਾਈ ਹਾਂ, ਚਾਹੇ ਕੋਈ ਵੀ ਧਰਮ ਦੇ ਹਾਂ ਅਸੀਂ, ਠੀਕ ਆ ਜੀ। ਸਾਨੂੰ ਸਾਰਿਆਂ ਨੂੰ ਇੱਕ ਮੁੱਠ ਇਕਜੁੱਟ ਹੋ ਕੇ ਚੱਲਣਾ ਚਾਹੀਦਾ ਵਾ। ਕਿਸੇ ਨੂੰ ਵੀ ਪ੍ਰੋਬਲਮ ਆ, ਕਿਸੇ ਨੂੰ ਵੀ ਦੁੱਖ ਤਕਲੀਫ ਆ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਦੀ ਸਹਾਇਤਾ ਵਾਸਤੇ ਖੜੇ ਹੋਈਏ। ਸੋ ਮੇਰੀ ਬੇਨਤੀ ਇਹੀ ਆ ਸਾਰਿਆਂ ਅੱਗੇ ਕਿ ਸਭ ਜਣ ਆਪਾਂ ਇੱਕ ਮੁੱਠ ਇਕਜੁੱਟ ਹੋ ਕੇ ਹਰ ਇੱਕ ਦੇਸ਼ ਦੇ ਵਾਸੀ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਧੰਨਵਾਦ ਕਰਦੀ ਹਾਂ ਸਭ ਨੂੰ, ਜੈ ਮਸੀਹ ਕਹਿੰਦੀ ਹਾਂ।
ਸੋ ਸਾਡੇ ਨਾਲ ਹੋਰ ਵੀ ਪਾਸਟਰ ਜੀ ਮੌਜੂਦ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਕਾਂਡ ਬਾਰੇ ਕੀ ਕਹਿਣਾ ਚਾਹਣਗੇ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ। ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਪੂਰੇ ਹਿੰਦੁਸਤਾਨ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਫੈਲੀ ਹੋਈ ਆ ਕਿ ਜੋ ਵੀ ਘਟਨਾ ਹੋਈ ਆ, ਬੜੀ ਨਿੰਦਾਯੋਗ ਆ।
ਇੱਕ ਆਮ ਲੋਕ ਜੋ ਆਪਣਾ ਇੱਕ ਆਮ ਜੀਵਨ ਜੀ ਰਹੇ ਸੀਗੇ।
ਸੋ ਅਸੀਂ ਮੌਜੂਦ ਹਾਂ ਪਾਸਟਰ ਸਰਬਜੀਤ ਜੀ ਦੇ ਨਾਲ ਕਿ ਜਿਨ੍ਹਾਂ ਨੇ ਅੱਜ ਬੜੀ ਵੱਡੀ ਗਿਣਤੀ ਦੇ ਵਿੱਚ ਸਾਰੇ ਜਿਹੜੇ ਲੁਧਿਆਣੇ ਸ਼ਹਿਰ ਦੇ ਪਾਸਟਰ ਸਾਹਿਬਾਨ ਇਕੱਠੇ ਕੀਤੇ ਇਸ ਕੈਂਡਲ ਮਾਰਚ ਨੂੰ ਕੱਢਣ ਦੇ ਲਈ। ਤੋ ਅੱਜ ਇਸ ਕੈਂਡਲ ਮਾਰਚ ਨੂੰ ਲੈ ਕੇ ਹਜ਼ਾਰਾਂ ਦੇ ਹਿਸਾਬ ਨਾਲ ਜੋ ਗਿਣਤੀ ਦੇ ਵਿੱਚ ਲੋਕ ਤਾਇਨਾਤ ਕੀਤੇ ਗਏ ਔਰ ਕਈ ਐਮਐਲਏ, ਕਈ ਕਾਉਂਸਲਰ ਸਾਡੇ ਲੁਧਿਆਣੇ ਸ਼ਹਿਰ ਦੇ ਇੱਥੇ ਪਹੁੰਚੇ ਨੇ ਇਹਨਾਂ ਮ੍ਰਿਤਕ ਲੋਕਾਂ ਨੂੰ ਜੋ ਹੈ ਸ਼ਰਧਾਂਜਲੀ ਦੇਣ ਦੇ ਲਈ। ਸੋ ਗੱਲਬਾਤ ਕਰਦੇ ਹਾਂ ਪਾਸਟਰ ਸਰਬਜੀਤ ਨਾਲ। ਇਹਨਾਂ ਨੇ ਅੱਗੇ ਦਾ ਵੀ ਇੱਕ ਕੋਲ ਦਿੱਤਾ ਹੈ ਕਿ ਅਸੀਂ ਇੱਕ ਵਾਰ ਫੇਰ ਦੁਬਾਰਾ ਇਸ ਰੋਸ ਪ੍ਰਦਰਸ਼ਨ ਨੂੰ, ਇਸ ਕੈਂਡਲ ਮਾਰਚ ਨੂੰ ਕੱਢਾਂਗੇ ਔਰ ਇਹਨਾਂ ਨੇ ਜੋ ਵੀ ਆਪਣੇ ਪਾਸਟਰ ਸਾਹਿਬਾਨਾਂ ਨਾਲ ਮਿਲ ਕੇ ਮੀਟਿੰਗ ਕੀਤੀ ਜਾਂ ਜੋ ਡਿਸਕਸ ਕੀਤੀ ਹੈ, ਇਹਨਾਂ ਦੀ ਅਗਲੀ ਅਪਡੇਟ ਦੇ ਬਾਰੇ ਅਸੀਂ ਇਹਨਾਂ ਦੇ ਕੋਲੋਂ ਜਾਣਦੇ ਹਾਂ।
ਜੀ ਪ੍ਰਿੰਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਪਹਿਲਾਂ ਤਾਂ ਮੈਂ Ludhiana 48 ਦੇ ਸਾਰੇ ਦਰਸ਼ਕਾਂ ਨੂੰ ਜੈ ਮਸੀਹ ਦੀ, ਜੈ ਹਿੰਦ, ਜੈ ਭਾਰਤ ਆਖਦਾ ਹਾਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਜਿਵੇਂ ਤੁਸੀਂ ਦੱਸ ਹੀ ਦਿੱਤਾ ਕਿ ਅੱਜ ਇੱਕ ਬਹੁਤ ਵੱਡੇ ਪੱਧਰ ਤੇ ਰੋਸ ਮਾਰਚ ਜਿਹੜਾ ਹੈ ਲੁਧਿਆਣੇ ਸ਼ਹਿਰ ਦੇ ਵਿੱਚ ਕੱਢਿਆ ਗਿਆ, ਜਿਹਦੇ ਵਿੱਚ ਕਈ ਐਮਐਲਏ, ਕਈ ਕੌਂਸਲਰ ਔਰ ਕਈ ਮਸੀਹ ਭਾਈਚਾਰੇ ਨੇ ਸ਼ਾਮਿਲ ਹੋ ਕੇ ਇਸ ਰੋਸ ਮਾਰਚ ਦਾ ਹਿੱਸਾ ਬਣੇ। ਜਿਵੇਂ ਕਿ ਮੈਂ ਤੁਹਾਨੂੰ ਕਾਲ ਦਿੱਤੀ ਸੀ ਆਪਣੇ ਇਸ ਚੈਨਲ ਦੇ ਮਾਧਿਅਮ ਦੇ ਦੁਆਰਾ, ਮੈਂ ਫਿਰ ਤੋਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਅੱਜ ਅਸੀਂ ਰੈਲੀ ਕੱਢੀ ਹੈ, ਅੱਜ ਜਿਹੜਾ ਅਸੀਂ ਕੈਂਡਲ ਮਾਰਚ ਕੱਢਿਆ, ਜਿਹੜਾ ਅਸੀਂ ਆਪਣਾ ਦੁੱਖ ਦਾ ਪ੍ਰਗਟਾਵਾ ਕੀਤਾ ਹੈ, ਇਹਦੇ ਵਿੱਚ ਸਾਡੇ ਨਾਲ ਸਿੱਖ ਭਾਈਚਾਰਾ ਵੀ ਮੌਜੂਦ ਸੀ, ਮੁਸਲਮਾਨ ਭਾਈਚਾਰਾ ਵੀ ਮੌਜੂਦ ਸੀ, ਹਿੰਦੂ ਭਾਈਚਾਰਾ ਵੀ ਮੌਜੂਦ ਸੀ, ਸਾਡੇ ਮਸੀਹ ਭਾਈਚਾਰਾ ਮੌਜੂਦ ਸੀ, ਸਾਡੇ ਪਾਸਟਰ ਸਾਹਿਬਾਨ ਕਲੀਸਿਆ ਸਮੇਤ ਮੌਜੂਦ ਸਨ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ। ਔਰ ਨਾਲ ਹੀ ਨਾਲ ਪ੍ਰਿੰਸ ਜੀ, ਮੈਂ ਇਸ ਚੈਨਲ ਦੇ ਮਾਧਿਅਮ ਦੇ ਦੁਆਰਾ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਇੱਕ ਕੈਂਡਲ ਮਾਰਚ ਇੱਥੇ ਅਸੀਂ ਇੱਕ ਸ਼ੁਰੂਆਤ ਕੀਤੀ ਹੈ, ਇੱਕ ਕਾਲ ਦਿੱਤੀ ਸੀ ਔਰ ਇਸ ਕਾਲ ਦੇ ਵਿੱਚ ਬਹੁਤ ਸਾਰੇ ਸਾਡੇ ਆਦਰਨੀय ਪਾਸਟਰ ਸਾਹਿਬਾਨ ਜਿਹੜੇ ਆ ਹਿੱਸਾ ਨਹੀਂ ਲੈ ਸਕੇ ਤੇ ਕਿਸੇ ਕਾਰਨ ਵਸ ਜਾਂ ਕਿਉਂਕਿ ਅਚਾਨਕ ਹੀ ਇਹ ਕਾਲ ਦਿੱਤੀ ਗਈ ਸੀ, ਤਾਂ ਕਈ ਪ੍ਰੋਗਰਾਮ ਅਲੱਗ-ਅਲੱਗ ਉਲੀਕੇ ਹੁੰਦੇ ਨੇ, ਉਹਨਾਂ ਕਰਕੇ ਉਹ ਇਸ ਮਾਰਚ ਦਾ ਹਿੱਸਾ ਨਹੀਂ ਹੋ ਸਕੇ। ਤਾਂ ਅਸੀਂ ਇੱਕ ਵਾਰ ਫਿਰ ਤੋਂ ਜਿਹੜਾ ਆ ਆਪਣੇ ਭਾਰਤ ਦੇਸ਼ ਦੇ ਹਿੱਤ ਦੇ ਵਿੱਚ ਔਰ ਸਾਡੇ ਭਾਈਚਾਰੇ ਦੇ ਹਿੱਤ ਦੇ ਵਿੱਚ, ਤਾਂ ਜੋ ਜਿਹੜਾ ਸਾਡੇ ਇੱਥੇ ਦੇਸ਼ ਦੇ ਵਿੱਚ ਹਿੰਦੂ ਮੁਸਲਮ ਜਾਂ ਜਿਹੜੀ ਧਾਰਮਿਕ ਲੜਾਈਆਂ ਨੂੰ ਅੱਗ ਦੇ ਉੱਤੇ, ਬਲਦੀ ਅੱਗ ਦੇ ਉੱਤੇ ਤੇਲ ਨਾ ਪਾਇਆ ਜਾਵੇ, ਮੈਂ ਸਾਰੀ ਆਪਣੇ ਲੁਧਿਆਣਾ ਈਸਟ ਤੇ ਲੁਧਿਆਣਾ ਈਸਟ ਤੇ ਵੈਸਟ ਦੇ ਸਾਰੇ ਪਾਸਟਰ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ ਜਲਦੀ ਹੀ ਗਰੁੱਪ ਦੇ ਵਿੱਚ ਇੱਕ ਮੈਸੇਜ, ਤੁਹਾਨੂੰ ਪਰਸਨਲ ਮੈਸੇਜ ਵੀ ਪਾਵਾਂਗੇ। ਅਸੀਂ ਇੱਕ ਵਾਰ ਫਿਰ ਤੋਂ ਇਹ ਜਿਹੜੀ ਕੈਂਡਲ ਮਾਰਚ ਨੂੰ ਉਲੀਕਣ ਜਾ ਰਹੇ ਹਾਂ ਔਰ ਇਹ ਸਮਾਂ ਤੁਹਾਨੂੰ ਨਿਰਧਾਰਿਤ ਕਰਕੇ ਜਿੱਦਾਂ ਵੀ ਅੱਜ ਸਾਡੇ ਪਾਸਟਰ ਸਾਹਿਬਾਨ ਇਕੱਠੇ ਹੋਏ ਨੇ ਲੁਧਿਆਣਾ ਈਸਟ ਤੋਂ, ਅਸੀਂ ਸਲਾਹ ਦੇ ਨਾਲ ਤੁਹਾਨੂੰ ਇੱਕ ਡੇਟ ਦੇਵਾਂਗੇ, ਇੱਕ ਸਮਾਂ ਦੇਵਾਂਗੇ। ਔਰ ਸਮਾਂ ਤੁਹਾਨੂੰ ਪਹਿਲੇ ਦੱਸ ਦੇਵਾਂ, ਸਮਾਂ ਜਿਹੜਾ ਸ਼ਾਮ ਦਾ 4 ਵਜੇ ਤੋਂ ਲੈ ਕੇ 6 ਵਜੇ ਦਾ ਹੋਵੇਗਾ। ਔਰ ਇਹ ਜਿਹੜਾ ਕੈਂਡਲ ਮਾਰਚ ਹੋਵੇਗਾ, ਇਹ ਈਸਾਈ ਸਮੁਦਾਇ ਦੇ ਝੰਡੇ ਦੇ ਹੇਠ ਕੱਢਿਆ ਜਾਵੇਗਾ। ਇਹਦੇ ਵਿੱਚ ਕੋਈ ਪੋਲੀਟੀਕਲ ਲੀਡਰ ਨਹੀਂ ਹੋਵੇਗਾ। ਇਹਦੇ ਵਿੱਚ ਸਾਡੇ ਕਲੀਸਿਆ ਦੇ ਲੋਕ ਤੇ ਪਾਸਟਰ ਸਾਹਿਬਾਨ ਜਿਹੜੇ ਹੋਣਗੇ। ਔਰ ਨਾਲ ਹੀ ਨਾਲ ਮੈਂ ਇੱਥੇ ਇੱਕ ਬੇਨਤੀ ਵੀ ਕਰ ਦੇਣੀ ਚਾਹੁੰਦਾ ਇਸ ਚੈਨਲ ਦੇ ਮਾਧਿਅਮ ਦੇ ਦੁਆਰਾ ਸਾਰੇ ਆਪਣੇ ਪਾਸਟਰ ਸਾਹਿਬਾਨਾਂ ਨੂੰ ਕਿ ਜਦੋਂ ਅਸੀਂ ਇਸ ਪ੍ਰੋਗਰਾਮ ਨੂੰ ਉਲੀਕ ਰਹੇ ਹਾਂ, ਰੋਸ ਪ੍ਰਦਰਸ਼ਨ ਕਰਨ ਦੇ ਲਈ ਆਪਣੇ ਈਸਾਈ ਭਾਈਚਾਰੇ ਵੱਲੋਂ, ਅਸੀਂ ਸਰਕਾਰਾਂ ਨੂੰ ਦੱਸ ਰਹੇ ਹਾਂ ਕਿ ਸਾਨੂੰ ਵੀ ਉਨਾ ਹੀ ਦੁੱਖ ਹੈ ਜਿੰਨਾ ਕਿ ਉਹਨਾਂ ਨੂੰ ਦੁੱਖ ਹੈ, ਕਿ ਅਸੀਂ ਵੀ ਇਸ ਦੇਸ਼ ਦੇ ਨਾਗਰਿਕ ਹਾਂ, ਸਾਨੂੰ ਵੀ ਹਰਟ ਹੋਇਆ ਦੇਖ ਕੇ, ਉਹਨਾਂ ਖਬਰਾਂ ਨੂੰ ਸੁਣ ਕੇ। ਤਾਂ ਮੈਂ ਉਹਨਾਂ ਸਾਰੇ ਪਾਸਟਰ ਸਾਹਿਬਾਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਜਦ ਤੁਹਾਨੂੰ ਕਾਲ ਦਿੱਤੀ ਜਾਵੇ ਤਾਂ ਤੁਸੀਂ ਇੱਕ ਡਰੈਸ ਕੋਡ ਦੇ ਵਿੱਚ, ਹਨਾ, ਖਾਸ ਕਰਕੇ ਵਾਈਟ ਡਰੈਸ ਕੋਡ ਦੇ ਵਿੱਚ ਇਸ ਦਾ ਹਿੱਸਾ ਹੋਣਾ, ਕਿਉਂਕਿ ਇਹ ਕੈਂਡਲ ਮਾਰਚ ਨਹੀਂ ਹੋਵੇਗਾ। ਇਹਦੇ ਵਿੱਚ ਅਸੀਂ ਕਾਲੀਆਂ ਪੱਟੀਆਂ ਆਪਣੇ ਬਾਹਾਂ ਦੇ ਉੱਤੇ ਬੰਨ੍ਹ ਕੇ ਇੱਕ ਰੋਸ ਜਿਹੜਾ ਕਰਾਂਗੇ, ਜਿਹੜਾ ਇੱਕ ਚਰਚ ਕਲੀਸਿਆ ਦੇ ਝੰਡੇ ਦੇ ਥੱਲੇ ਹੋਵੇਗਾ, ਤੇ ਤੁਹਾਨੂੰ ਜਲਦੀ ਇਹਦੇ ਬਾਰੇ ਕਾਲ ਦੇ ਦਿੱਤੀ ਜਾਵੇਗੀ। ਸਾਰਿਆਂ ਦਾ ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕਾਂ ਦਾ ਜੋ ਵੀ ਇਸ ਨਿਊਜ਼ ਨੂੰ, ਇਸ ਖਬਰ ਨੂੰ ਦੇਖ ਰਹੇ ਨੇ। ਤਾਂ ਮੈਂ ਇੱਕ ਹੋਰ ਗੱਲ ਕਹਿਣੀ ਚਾਹਾਂਗਾ ਕਿ ਜੋ ਵੀ ਅੱਜ ਜਿੰਨੇ ਵੀ ਪਾਸਟਰ ਸਾਹਿਬਾਨ ਇਕੱਠੇ ਹੋਏ ਨੇ, ਇਹਨਾਂ ਨੇ ਇੱਕ ਕਾਲ ਦਿੱਤਾ ਕਿ ਬਹੁਤ ਜਲਦ ਅਸੀਂ ਫਿਰ ਦੁਬਾਰਾ ਇਕੱਠੇ ਹੋਵਾਂਗੇ ਪੂਰੀ ਡਰੈਸ ਦੇ ਵਿੱਚ, ਪੂਰੀ ਕੋਡ ਦੇ ਵਿੱਚ, ਕਿ ਅਸੀਂ ਜੋ ਰੋਸ ਪ੍ਰਦਰਸ਼ਨ ਜਾਂ ਕੈਂਡਲ ਮਾਰਚ ਕਰਨਾ ਹੈ, ਜੋ ਇਹਨਾਂ ਦੀ ਸ਼ਾਂਤੀ ਦੇ ਲਈ, ਜਿਸ ਭੈਣ ਦੇ ਘਰ ਵਾਲੇ ਨੂੰ ਮਾਰ ਦਿੱਤਾ ਗਿਆ, ਉਹਦੀ ਸ਼ਾਂਤੀ ਦੇ ਲਈ ਅਸੀਂ ਇੱਕ ਪ੍ਰੇਅਰ ਕਰਾਂਗੇ, ਅਸੀਂ ਇੱਕ ਦੂਸਰੇ ਨੂੰ ਮੈਸੇਜ ਦੇਵਾਂਗੇ ਇਸ ਪਿਆਰ ਦੇ ਸੰਦੇਸ਼ ਦੇ ਨਾਲ। ਸੋ ਪਾਸਟਰ ਜੀ ਨੇ ਸਾਨੂੰ ਦੱਸਿਆ ਕਿ ਇਹਨਾਂ ਦੇ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਸਾਡਾ ਖੁਦਾ ਜੋ ਸੀ ਪਿਆਰ ਦਾ ਇੱਕ ਸੰਦੇਸ਼ ਸੀ, ਇਸ ਸੰਸਾਰ ਦੇ ਵਿੱਚ ਪਿਆਰ ਦੇ ਨਾਲ ਆਇਆ, ਉਸਨੇ ਪਿਆਰ ਦਾ ਸੰਦੇਸ਼ ਦਿੱਤਾ। ਔਰ ਇਹਨਾਂ ਦਾ ਸੰਦੇਸ਼ ਦੇ ਰਾਹੀਂ ਇੱਕ ਹੋਰ ਛੋਟਾ ਜਿਹਾ ਮੈਸੇਜ ਹੈ ਕਿ ਪੂਰੇ ਦੇਸ਼ ਦੇ ਨਾਗਰਿਕਾਂ ਨੂੰ ਇੱਕ ਦੂਸਰੇ ਦੇ ਨਾਲ ਐਸਾ ਪ੍ਰੇਮ, ਐਸਾ ਵਰਤਾਓ ਕਰਨਾ ਚਾਹੀਦਾ ਹੈ ਕਿ ਜੇ ਅਗਰ ਕਿਸੇ ਦੇ ਜਾਨ ਦੇ ਉੱਤੇ ਬਣਦੀ ਜਾਂ ਕਿਸੇ ਦੇ ਉੱਤੇ ਮੁਸੀਬਤ ਆਂਦੀ ਹੈ ਤੇ ਉਹਦੇ ਦੁੱਖ ਸੁੱਖ ਵੇਲੇ ਸਾਨੂੰ ਖੜੇ ਹੋਣਾ ਚਾਹੀਦਾ ਹੈ। ਔਰ ਇੱਕ ਹੋਰ ਛੋਟੀ ਜਿਹੀ, ਅਗਲੀ ਖਬਰ ਦੇਖਣ ਦੇ ਲਈ, ਇਸ ਖਬਰ ਨੂੰ ਅਪਡੇਟ ਕਰਨ ਦੇ ਲਈ ਬਹੁਤ ਜਲਦ ਮਿਲਾਂਗੇ। Ludhiana 48 ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਧੰਨਵਾਦ।